ਜੋ ਹੋਏ ਆਮ ਆਦਮੀ ਪਾਰਟੀ ਦੇ ਮੌਜੂਦਾ ਸਰਪੰਚ ਦੇ ਕਤਲ ਮਾਮਲੇ ਦੇ ਵਿੱਚ ਪੰਜਾਬ ਪੁਲਿਸ ਦੇ ਵੱਲੋਂ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ ਜਿੱਥੇ ਕਿ ਖੋਰ ਸ਼ੂਟਰ ਨੂੰ ਪੁਲਿਸ ਨੇ ਜਦੋਂ ਉਸ ਨੂੰ ਹਿਰਾਸਤ ਚ ਲੈਣ ਗਈ ਤਾਂ ਇਸ ਦੌਰਾਨ ਪੁਲਿਸ ਤੇ ਉਸੇ ਸ਼ੂਟਰ ਨਾਲ ਮੁਠਪੇੜ ਹੋ ਜਾਂਦੀ ਹੈ ਇਸ ਮੁਠਪੇੜ ਦੇ ਵਿੱਚ ਸ਼ੂਟਰ ਦੀ ਮੌਤ ਹੋ ਗਈ ਦੱਸ ਦੇ ਕਿ ਅਮਰitsar ਦੇ ਵਿੱਚ ਸਰਪੰਚੇ ਜਰਮਲ ਸਿੰਘ ਦੇ ਕਤਲ ਮਾਮਲੇ ਦੇ ਵਿੱਚ ਪੁਲਿਸ ਤੇ ਸ਼ੂਟਰ ਦਰਮਿਆਨ ਅੱਜ ਐਨਕਾਊਂਟਰ ਹੁੰਦਾ ਹੈ ਜਿਸ ਦੌਰਾਨ ਸ਼ੂਟਰ ਸੁਖਰਾਜ ਗੁੰਗਾ ਦੀ ਪੁਲਿਸ ਦੀ ਗੋਲੀ ਲੱਗਣ ਦੇ ਕਾਰਨ ਮੌਤ ਹੋ ਗਈ ਉਥੇ ਐਨਕਾਊਂਟਰ ਦੇ ਦੌਰਾਨ ਇੱਕ ਪੁਲਿਸ ਕਰਮਚਾਰੀ ਵੀ ਗੰਭੀਰ ਰੂਪ ਚ ਜ਼ਖਮੀ ਹੋਇਆ ਹੈ ਸੈਟਸਡੇ ਦੇ ਪਿਛਲੇ ਦਿਨੀ ਅੰਮ੍ਰਿਤਸਰ ਦੇ ਵਿਆਹ ਸਮਾਗਮ ਦੌਰਾਨ ਆਪ ਦੇ ਸਰਪੰਚ ਜਰਮਲ ਸਿੰਘ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਲਗਾਤਾਰ ਕਾਰਵਾਈ ਹੋ ਰਹੀ ਹੈ ਤੇ ਉਦੋਂ ਹੁਣ ਤੱਕ ਕੁੱਲ 7 ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਚੁੱਕੀ ਹੈ ਜਿਨ੍ਹਾਂ ਚੋਂ ਦੋ ਮੁੱਖ ਸ਼ੂਟਰ ਵੀ ਸ਼ਾਮਲ ਸਨ ਉਦੋਂ ਇਨਕਾਊਂਟਰ ਦੀ ਜਾਣਕਾਰੀ ਮਿਲਦਿਆਂ ਹੀ ਕੋ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਪੁੱਲਰ ਵੀ ਮੌਕੇ ਤੇ ਪਹੁੰਚਦੇ ਨੇ ਉਹਨਾਂ ਵੱਲੋਂ ਦੋਵਾਂ ਮੁੱਖ ਸ਼ੂਟਰਾਂ ਨੂੰ ਛਤੀਸਗੜ ਦੇ ਰਾਏਪੁਰ ਤੋਂ ਗ੍ਰਿਫਤਾਰ ਕਰਕੇ ਟਰਾਂਜ਼ਿਟ ਫਿਰ ਮਾਰਤੇ ਅੰਮ੍ਰਿਤਸਰ ਲਿਆਂਦਾ ਗਿਆ ਸੀ ਤੇ ਉਧਰ ਅਜਿਹਾ ਮੁੱਖ ਸ਼ੂਟਰ ਸੁਖਰਾਜ ਸਿੰਘ ਗੁੰਗਾ ਜਦੋਂ ਪੁਲਿਸ ਉਸਨੂੰ ਗ੍ਰਿਫਤਾਰ ਕਰਨ ਜਾਂਦੀ ਹੈ ਟੈਕਵਰੀ ਦੌਰਾਨ ਉਸਦੇ ਕੋਲੋਂ ਇੱਕ ਪੁਲਿਸ ਨੂੰ ਹਥਿਆਰ ਵੀ ਮਿਲਦਾ ਪਰ ਜੇਠਵਾਲ ਨਹਿਰ ਦੇ ਨੇੜੇ ਹੀ ਇਹ ਐਨਕਾਊਂਟਰ ਹੁੰਦਾ ਹੈ ਜਿਹਦੇ ਵਿੱਚ ਪੁਲਿਸ ਹਿਰਾਸਤ ਤੋਂ ਛਡਾਉਣ ਦੀ ਕੋਸ਼ਿਸ਼ ਦੌਰਾਨ ਸ਼ੂਟਰ ਤੇ ਪੁਲਿਸ ਤੇ ਵਿਚਾਲੇ ਐਨਕਾਊਂਟਰ ਹੁੰਦਾ ਮੁੱਠਪੇੜ ਹੁੰਦੀ ਹੈ ਤੇ ਇਸ ਦੇ ਵਿੱਚ ਜੋ ਸ਼ੂਟਰ ਸੀ ਮੁੱਖ ਸੁਖਰਾਜ ਗੁੰਗਾ ਉਸ ਦੀ ਮੌਤ ਹੋ ਗਈ ਹੈ ਜਿਹੜੇ 4 ਤਰੀਕ 4 1 ਨੂੰ ਜਰਮਲ ਸਿੰਘ ਐਕ ਸਰਪੰਚ ਬਲਟੋਏ ਦਾ ਮਰਡਰ ਹੋਇਆ ਸੀ ਮੈਰਿਜ ਪੈਲੇਸੇ ਉਹਦੇ ਵਿੱਚ ਅਸੀਂ 7 ਜਿਹੜੇ ਅਕਿਊਜ਼ਡ ਫੜੇ ਸੀ ਦੋ ਮੇਨ ਅਸੈਲੈਂਟ ਸੀ ਜਿਨ੍ਹਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਬਾਕੀ ਉਹਨਾਂ ਦੇ ਲੌਜਿਸਟਿਕ ਤੇ ਦੂਜੀ ਸਪੋਰਟ ਵਾਲੇ ਸੀਗੇ ਇਹ ਚ ਸੁਖਰਾਜ ਸਿੰਘ ਤੇ ਕਰਮਜੀਤ ਸਿੰਘ ਦੋ ਅਕਿਊਜ਼ਡ ਸੀ ਰਾਏਪੁਰ ਛੱਤੀਸਗੜ੍ਹ ਤੋਂ ਲੈ ਕੇ ਆਂਦੇ ਸੀ ਔਰ ਸੁਖਰਾਜ ਜਿਹੜਾ ਜਿਹਨੇ ਮੇਨ ਮਰਡਰ ਕੀਤਾ ਸੀਗਾ ਔਰ ਸਰਪੰਚ ਜਰਮਲ ਸਿੰਘ ਇੱਕ ਸਰਪੰਚ ਜਰਮਲ ਸਿੰਘ ਦਾ ਉਹਨੂੰ ਉਹਦੀ ਪੁਛਗਿਚ ਨਾਲ ਵਾਸਤੇ ਅੱਜ ਇੱਥੇ ਜਿਹੜੀ ਨਹਿਰ ਹੈ ਆਪਣੀ ਵੱਲੇ ਤੋਂ ਜੇਠੀਵਾਲ ਜਾ ਰਹੀ ਹੈ ਇਸ ਨਹਿਰ ਦੇ ਉੱਤੇ ਉਹਨਾਂ ਨੇ ਪਿਸਤਲ ਛਪਾਇਆ ਹੋਇਆ ਸੀਗਾ ਰਿਕਵਰੀ ਕੀਤੀ ਗਈ ਪੁਲਿਸ ਪਾਰਟੀ ਵੱਲੋਂ ਬਕਾਇਦਾ ਇਹ ਸਾਕਸ਼ਾ ਬਣੀ ਔਰ ਕਾਫੀ ਟਾਈਮ ਉਹਦੇ ਚ ਲੱਗ ਜਾਂਦਾ ਉੱਥੇ ਉਹ ਰਿਕਵਰੀ ਕਰਕੇ ਤੇ ਵਾਪਸ ਜਦੋਂ ਜਾ ਰਹੇ ਸੀ ਤੇ ਅਚਾਨਕ ਗੱਡੀ ਦੇ ਉੱਤੇ ਹਮਲਾ ਕੀਤਾ ਦੋ ਮੋਟਰਸਾਈਕਲ ਸਵਾਰਾਂ ਨੇ ਔਰ ਕਾਫੀ ਗੋਲੀਆਂ ਚੱਲੀਆਂ ਔਰ ਗੱਡੀ ਵੀ ਗੱਡੀ ਦਾ ਟਾਇਰ ਵੀ ਇੱਕ ਬਸਟ ਹੋ ਗਿਆ ਉਸ ਫਾਇਰਿੰਗ ਦੇ ਵਿੱਚ ਮੇਨ ਮੈਨੂੰ ਸਾਨੂੰ ਇਹ ਲੱਗ ਰਿਹਾ ਕਿ ਮੋਟਿਵ ਸੀਗਾ ਕਿ ਬੰਦੇ ਨੂੰ ਛੁੜਾ ਲਈਏ ਕਿਸੇ ਤਰੀਕੇ ਨਾਲ ਕਿਉਂਕਿ ਉਹਨਾਂ ਦਾ ਇਹ بڑا ਮੇਨ ਜਿਹੜਾ ਹੈਗਾ ਗਰੁੱਪ ਦਾ ਸ਼ੂਟਿੰਗ ਦਾ ਏਪਰਟ ਆ ਮੰਦੇ ਆਪਨੂੰ ਹੈ ਤਾਂ ਇਹ ਕ੍ਰਿਮੀਨਲ ਨੇ ਸਾਰੇ ਉਹ ਇਹਨੂੰ ਜਦੋਂ ਉਹਨਾਂ ਨੇ 6 ਗੋਲੀਆਂ ਜਿਹੜੀਆਂ ਪੁਲਿਸ ਪਾਰਟੀ ਦੇ ਉੱਤੇ ਚੱਲੀਆਂ 6 ਸ਼ਾਟਸ ਇੰਨਾਲਕੇ ਜਦੋਂ ਪੁਲਿਸ ਪਾਰਟੀ ਇੱਕਦਮ ਤਿਆਰੀ ਨਾਲ ਬਾਹਰ ਉਤਰੀ ਸਾਡੇ ਕਾਂਸਟੇਬਲ ਵੀ ਇੰਜਰਡ ਹੋਇਆ ਉਹਦੇ ਵੀ ਗੋਲੀ ਲੱਗੀ ਤਾਂ ਉਸ ਤੋਂ ਬਾਅਦ ਜਿਹੜਾ ਅਕਿਊਜ਼ ਸੀਗਾ ਔਰ ਐਸਐਚਓ ਨੇ ਵੀ ਕਾਫੀ ਫਾਇਰ ਕੀਤੇ ਇਹਨਾਂ ਦੇ ਗਨਮੈਨ ਨੇ ਵੀ ਅਸਾਲਟ ਦੇ ਵਾਪਸ ਫਾਇਰ ਕੀਤੇ ਉਹਨਾਂ ਵੱਲ ਉਹਨਾਂ ਨੇ ਦੋ ਵਾਤਾ ਮੋਟਰਸਾਈਕਲ ਪਿੱਛੇ ਘੁਮਾ ਕੇ ਭੱਜੇ ਤਾਂ ਉਸ ਤੋਂ ਬਾਅਦ ਜਿਹੜਾ ਅੰਦਰ ਬੈਠਾ ਸੀ ਕਿਊਜ਼ ਤੇ ਨੇ ਹਥੌਪਾਈ ਸ਼ੁਰੂ ਕਰਤੀ ਕਿਉਂਕਿ ਕੋਕ ਪਿਸਟਲ ਸੀਗਾ ਸਾਡੇ ਐਸਆਈ ਦਾ ਉਹਨੂੰ ਇਹਨੇ ਹੱਥੋਂ ਦੀ ਗੁੱਟ ਨੂੰ ਪਾ ਲਿਆ ਤੇ ਕੁਝ ਖਿੱਚਾ ਤਾਨ ਸ਼ੁਰੂ ਕਰਤੀ ਕਿ ਮੈਂ ਕਿਸੇ ਤਰੀਕੇ ਨਾਲ ਨਿਕਲਾਂ ਉਸ ਕਫਲ ਦੇ ਵਿੱਚ ਕੁਝ ਗੋਲੀਆਂ ਉੱਪਰ ਚੱਲ ਗਈਆਂ ਕਿਉਂਕਿ ਕੋਕ ਪਿਸਟਲ ਸੀ ਕੁਝ ਖਿੱਚ ਰਹੇ ਸੀਗੇ ਤੇ ਉਹਦੇ ਵਿੱਚ ਵੀ ਇਹਦੇ ਜਿਹੜਾ ਇਹ ਇਹ ਵੀ ਇੰਜਰਡ ਹੋਇਆ ਜਿਹੜਾ ਅਕਿਊਜ਼ ਸੀਗਾ ਸੁਖਰਾਜ ਸਿੰਘ ਉਸ ਤੋਂ ਬਾਅਦ ਇਹਨਾਂ ਨੂੰ ਦੋਨਾਂ ਨੂੰ ਸਾਡਾ ਮੁਲਾਜ਼ਮ ਤੇ ਦੋਨਾਂ ਨੂੰ ਅਸੀਂ ਮੈਡੀਕਲ ਕਾਲਜ ਇਮੀਡੀਏਟਲੀ ਸ਼ਿਫਟ ਕੀਤਾ ਪੁਲਿਸ ਪਾਰਟੀਆਂ ਨੂੰ ਬੁਲਾਇਆ ਕੰਟਰੋਲ ਰੂਮ ਤੋਂ ਕਿਉਂਕਿ ਗੱਡੀ ਇਹ ਮੋਬਾਈਲ ਹੋ ਗਈ ਸਾਰਾ ਟਾਇਰ ਵਗੈਰਾ ਦਾ ਜਿਹੜਾ ਬਰਸਟ ਹੋ ਗਿਆ ਸੀ ਉਸ ਤੋਂ ਬਾਅਦ ਕਾਫੀ ਜਿਹਰੇ ਇਲਾਜ ਉਹਦੀ ਡੈਥ ਹੋ ਗਈ ਹੈ ਜੋ ਪਤਾ ਲੱਗਿਆ ਮੈਡੀਕਲ ਕਾਲਜ ਤੋਂ ਤੇ ਕਿ ਵੀ 12:00 ਵਜੇ ਦਾ ਦਿਨ ਦੇ ਟਾਈਮ ਦਾ ਏ ਵਕੂਆ ਐਸ ਐਚ ਓ ਸਦਰ ਤੇ ਉਹਦੀ ਪਾਰਟੀ ਇੱਥੇ ਲੈ ਕੇ ਆਏ ਸੀ ਇਹਨੂੰ ਪੁੱਛਗਿਛ ਵਾਸਤੇ ਤੇ ਜੇ ਟੋਟਲ ਆਪਾਂ ਗੋਲੀਆਂ ਦੇਖੀਏ ਜਿਹੜੀਆਂ ਅਸੈਲੈਂਟਸ ਵੱਲੋਂ ਚਲਾਈਆਂ ਗਈਆਂ ਜਿਨ੍ਹਾਂ ਤੇ ਅਟੈਕ ਕੀਤਾ 6 ਉਹਨਾਂ ਦੇ ਰਾਊਂਡ ਤੇ 10 ਪੁਲਿਸ ਵੱਲੋਂ ਫਾਇਰ ਹੋਏ ਆ ਲਗ ਲਗ ਔਰ ਗੱਡੀ ਦੇ ਉੱਤੇ ਕਾਫੀ ਜਗ੍ਹਾ ਜਿਹੜੀਆਂ ਗੂਲੀਆਂ ਲੱਗੀਆਂ ਇਨਕਲੂਡਿੰਗ ਟਾਇਰ ਤੇ ਛੱਤ ਵਗੈਰਾ ਦੇ ਵਿੱਚ ਵੀ ਤੇ ਇਹਦੇ ਵਿੱਚ ਜਿਹੜੀ ਅਸੀਂ ਸਪੈਸ਼ਲ ਟੀਮਸ ਬਣਾਤੀਆਂ ਜਿਹੜੇ ਮੋਟਰਸਾਈਕਲ ਅਸੈਲੈਂਟਸ ਨੇ ਉਹ ਬੰਨੇ ਸੀ ਜਿਨ੍ਹਾਂ ਦੇ ਦੱਸਿਆ ਜਾਂਦਾ ਜਿੰਨਾ ਦੇਖਿਆ ਕਿਉਂਕਿ 12:00 ਵਜੇ ਦਾ ਟਾਈਮ ਸੀ ਕਲੀਅਰ ਦੇਖ ਵੀ ਰਿਹਾ ਸੀਗਾ ਤੇ ਭੱਜੇ ਉਹਨਾਂ ਦੇ ਮਗਰ ਵੀ ਅਸੀਂ ਸਾਰੇ ਆਪਣੀਆਂ ਇੰਟਰੈਕਟਿਵ ਸਟਾਫ ਤੇ ਸੀਆਈਏ ਦੀ ਟੀਮਾਂ ਲਾਈਆਂ ਤਰ ਇਹ ਜਿਹੜੀ ਜਿਸ ਨੂੰ ਇਹਨਾਂ ਨੇ ਪੁਲਿਸ ਤੇ ਫਾਇਰਿੰਗ ਕੀਤੀ ਫਿਰ ਤੇ ਰੁਕੇ ਨਹੀਂ ਇਹਨਾਂ ਨੇ ਘਡੌਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਫਾਇਰਿੰਗ ਇਹ ਫਾਇਰਿੰਗ ਪੁਲਿਸ ਨੇ ਵਾਪਸ ਕਰਤੀ ਜਦੋਂ ਉਦੋਂ ਭੱਜਿਆ ਅੱਛਾ ਸਰ ਇਹ ਜਿਹੜਾ ਸੁਖਰਾਜ ਹੈ ਕੀ ਮੇਨ ਜਿਹੜਾ ਸੀ ਸੀਟੀਵੀ ਵਾਇਰਲ ਹੋਈ ਜਿਹਨੇ ਗੋਲੀ ਮਾਰੀ ਹੈ ਸਿਰ ਇਹ ਉਹੀ ਸੁਖਰਾਜ ਉਹੀ ਹੈ ਜੀ ਉਹੀ ਹੈ ਬੰਦਾ ਔਰ ਇਹਦੀ ਗੋਲੀ ਨਾਲ ਹੀ ਮਰਡਰ ਹੋਇਆ ਇਸ ਕੇਸ 'ਚ ਤਾਂ ਟੋਟਲੀ ਕਿੰਨੀਆਂ ਗ੍ਰਿਫਤਾਰੀਆਂ ਹੋਈਆਂ ਸੱਤ ਬੰਦੇ ਗ੍ਰਿਫਤਾਰ ਹੋਏ ਦੋ ਜਿਹੜੇ ਮੇਨ ਅਸੈਲੈਂਟ ਮੌਕੇ ਤੇ ਆਏ ਸੀ ਉਸ ਤੋਂ ਇਲਾਵਾ ਜਿਹੜੇ ਇਹਨਾਂ ਦੇ ਆਪਣੇ ਪੰਜ ਬੰਦੇ ਦੂਜੇ ਆ ਜਿਹਨੇ ਲੌਜਿਸਟਿਕ ਸਪੋਰਟ ਤੇ ਗਰਾਉਂਡ ਸਪੋਰਟ ਦਿੱਤੀ ਸੀ ਜਾਂ ਵੈਪਨ ਵਗੈਰਾ ਇਧਰ ਆਦਾਨ-ਪਦਾਨ ਕਰਾਇਆ ਸੀ ਅੱਛਾ ਸਰ ਕਿਹੜੀ ਗੈਂਗ ਦੇ ਨਾਲ ਜ਼ਿਆਦਾ ਤਾਲੁਕਤ ਰੱਖਦੇ ਨੇ ਬੜਾ ਪ੍ਰਭ ਦਾਸੂ ਵਾਲ ਦਾ ਹੀ ਮੇਨ ਗੈਂਗ ਹੈਗਾ ਜਿਨੇ ਸਾਰੀ ਜਿਹੜਾ ਮਰਡਰ ਕੀਤਾ ਸੀ ਜਿਹੜੇ ਮੋਟਰਸਾਈਕਲ ਸਵਾਰ ਸੀ ਉਹਦੇ ਲੱਗੀ ਹੈ ਜੀ ਉਹ ਵਜੇਰੇ ਇਲਾਜ ਹੈਗਾ ਉਹਤੇ ਗੋਲੀ ਲੱਗੀ ਹੈ ਜੀ ਜਿਹੜੇ ਮੋਟਰਸਾਈਕਲ ਸਵਾਰ ਸੀ ਸਾਰੇ ਫਰਾਰ ਹੋ ਗਏ ਦੋਨੋਂ ਹਾਂਜੀ ਉਹ ਤੇ ਅਸੀਂ ਲੱਗੇ ਹੋਏ ਹਾਂ ਲੱਭ ਲਾਂਗੇ ਉਹਨਾਂ ਨੂੰ ਜੀ ਸਰ ਵੈਸੇ ਜਿਹੜੀ ਗੋਲੀ ਚਲਾਈ ਗਈ ਹੈ ਇਹਦੇ ਪਿੱਛੇ ਕਾਰਨ ਕੀ ਸੀ ਕਿਉਂ ਗੋਲੀ ਮਾਰੀ ਗਈ ਜਾ ਕੇ ਰਣਜੀਤ ਪੁਰਾਣੀ ਰਣਜੀਤ ਦੱਸੀ ਜਾ ਰਹੀ ਦੇਖੋ ਇਹ ਗੱਲ ਤਾਂ ਇਹੀ ਚੱਲ ਰਹੀ ਹੈ ਕਿ ਬੇਸਿਕਲੀ ਇਹਦਾ ਪ੍ਰਭ ਨਾਲ ਪਰਸਨ ਐਨਿਮੀਟੀ ਸੀ ਔਰ ਫੋਨ ਦੇ ਉੱਤੇ ਬਹੁਤ ਵਾਰੀ ਇਹਨਾਂ ਦੀ ਬਹਿਸ ਵਸਾਈਆ ਵੀ ਹੋਇਆ ਤੇ ਇੱਕ ਦੂਜੇ ਨੂੰ ਇਹ ਕਾਊਂਟਰ ਕਰਦੇ ਸੀ ਇੱਕ ਏਰੀਏ ਦੀ ਤੁਸੀਂ ਸਮਝ ਲਓ ਵੀ ਡੋਮਿਨੇਸ਼ਨ ਦੀ ਗੱਲ ਸਮਝ ਲਓ ਨੇੜੇ-ਨੇੜੇ ਪਿੰਡ ਹੈ ਉਹ ਵੀ ਇਹਨਾਂ ਦਾ ਕੀ ਕੋ ਪਲੈਸ ਸੀਗਾ ਜੋ ਕੁਛ ਕਿਚਾ ਹੈ ਕਿ ਇਹ ਬੰਦਿਆਂ ਨੂੰ ਪੂਰੀ ਗੱਲ ਦਾ ਪਤਾ ਨਹੀਂ ਹੁੰਦਾ ਕਿ ਜਿਹੜਾ ਬੰਦਾ ਇਹਨਾਂ ਨੂੰ ਗਾਈਡ ਕਰ ਰਿਹਾ ਹੈ ਹੈਂਡਲਰ ਉਹ ਪੂਰੀ ਗੱਲ ਦੱਸਦਾ ਵੀ ਨਹੀਂ ਐਗਜ਼ੀਕਿਊਟ ਕਰਨ ਵਾਸਤੇ ਇਹਨਾਂ ਨੂੰ ਟਾਸ ਦਿੱਤਾ ਜਾਂਦਾ ਉਹ ਕਰ ਲੈਂਦੇ ਨੇ ਅਦਰਵਾਈਜ਼ ਜੋ ਫੈਮਿਲੀ ਤੋਂ ਤੇ ਵੈਸੇ ਪੁੱਛ ਕੇ ਗੱਲ ਆਈ ਹੈ ਬੜੀ ਕਲੀਅਰ ਹੈ ਕਿ ਪਰਸਨਲ ਐਨਿਮੀਟੀ ਸੀਗੀ ਅੱਛਾ ਸਰ ਜਿਸ ਤਰੀਕੇ ਦੀ ਜਿਹੜੀ ਘਟਨਾ ਵਾਪਰੀ ਹੈ ਜਦੋਂ ਗੋਲੀ ਚੱਲੀ ਸੀ ਲਗਾਤਾਰ ਸੀਸੀਟੀਵੀ ਸਾਹਮਣੇ ਆਈ ਬੜੇ ਸਵਾਲ ਖੜੇ ਹੋਏ ਸੀ ਅੱਜ ਗ੍ਰਿਫਤਾਰੀਆਂ ਵੀ ਹੋ ਗਈਆਂ ਇਨਕਵਾਇਰ ਵੀ ਕਰ ਦਿੱਤਾ ਕਿੱਡੀ ਕਬਡੀ ਤਰਫ ਤੋਂ ਮੰਗਦੇ ਦੇਖੋ ਸਾਡਾ ਤਾਂ ਜਿਹੜਾ ਸਮਾਨਜੋਗ ਸੀਐਮ ਸਾਹਿਬ ਦਾ ਬੜੀ ਕਲੀਅਰ ਪਾਲਿਸੀ ਹੈ ਜ਼ੀਰੋ ਟੋਲਰੈਂਸ ਅਗੇਂਸਟ ਆਰਗੇਨਾਈਜ਼ਡ ਪ੍ਰੋਫੈਸ਼ਨਲ ਕਰਾਈਂ ਉਹਦੇ ਵਿੱਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਤੁਹਾਨੂੰ ਪਤਾ ਹੀ ਹੈ ਅਸੀਂ ਬਹੁਤ ਸੀਰੀਅਸਲੀ ਲੈਂਦੇ ਹਰੇਕ ਕ੍ਰਾਈਮ ਨੂੰ ਔਰ ਮੈਂ ਸਮਝਦਾ ਕਿ ਸਾਰਾ ਦਾ ਸਾਰਾ ਜਿਹੜਾ ਇਹ ਨੈਟਵਰਕ ਹੈ ਔਰ ਇਹ ਟੋਟਲ ਮਾਡਿਊਲ ਬਸ ਕੀਤਾ ਜਾ ਚੁੱਕਾ ਹੈ ਟੋਟਲ ਸਮੈਸ਼ ਹੋਇਆ ਹੈ ਸਾਰਾ ਨੈਟਵਰਕ ਇਸ ਕੇਸ ਸਰ ਕੋਈ ਗ੍ਰਿਫਤਾਰੀਆਂ ਜ਼ਾਰੀਆਂ ਹੋ ਗਈਆਂ ਤਾਂ ਦੀ ਤਫਤੀਸ਼ ਚੱਲ ਰਹੀ ਹੈ ਜੀ ਇੱਕ ਦੋ ਬੰਦੇ ਹੋਰ ਸਾਡੇ ਰਡਾਰ ਤੇ ਨੇ ਉਹਨਾਂ ਨੂੰ ਵੀ ਜਲਦੀ ਅਸੀਂ ਰੱਖ ਕੇ ਸੀ ਕਿ ਸਰ ਤੇ ਵੈਪਨ ਇਹਨਾਂ ਨੇ ਲਿਆ ਕਿਥੋਂ ਸੀ ਇਹ ਕੋਈ ਪਤਾ ਇਹ ਜੀ ਗੱਲ ਚੱਲ ਰਹੀ ਹੈ ਜੀ ਉਹ ਵੀ ਕਰਾਂਗੇ 0.30 ਬੋਰ ਦਾ ਬੜਾ ਲੀਥਲ ਤੇ ਕਰਾਸ ਬਾਰਡਰ ਹੀ ਇਹ ਪਿਸਟਲ ਹੈਗਾ ਤੇ ਇੱਥੇ ਸਰ ਕੱਲਾ ਸੁਰਖਾਇ ਨੂੰ ਲਿਆਂਦਾ ਗਿਆ ਸੀ ਰਿਕਵਰੀ ਵਾਪਸ ਰਿਕਵਰੀ ਉਹਨੇ ਰੱਖਿਆ ਸੀਗਾ ਤੇ ਉਹ ਉਸ ਕਰਕੇ ਉਹਨੂੰ ਹੀ ਉਹੀ ਸੀਗਾ ਸਰ ਜੀ ਫਿਰ ਥਾਣੇ ਤੋਂ ਹੀ ਇਦਾਂ ਤੇ ਮਗਰ ਲੱਗੇ ਹੋਣਗੇ ਜਿਹੜਾ ਕਿ ਜਿਹੜੇ ਇਹ ਕਹਿੰਦਾ ਮੁਸ਼ਕਲ ਹੈ ਸਾਰਾ ਸੀਸੀਟੀਵੀ ਅਸੀਂ ਟ੍ਰੇਲ ਦੇਖ ਰਹੇ ਹਾਂ ਕਿੱਥੋਂ ਦੇ ਗੱਡੀ ਆਈ ਕਿਉਂਕਿ ਤੇ ਟਾਈਮ ਕਾਫੀ ਲੱਗ ਗਿਆ ਜਦੋਂ ਸਾਰੀ ਰਿਕਵਰੀ ਹੋਈ ਆ ਉਹ ਕੋਈ ਸਾਰੀ ਈ ਸਾਕਸ਼ਾ ਐਪ ਦੇ ਉੱਤੇ ਅਪਲੋਡਿੰਗ ਵੀਡੀਓ ਦੇ ਨਜ਼ਰ ਰੱਖ ਰਹੇ ਹੋਣਗੇ ਤੁਸੀਂ ਮੰਨਦੇ ਨਾ ਵੀ ਥਾਣੇ ਤੇ ਨਜ਼ਰ ਰੱਖ ਰਹੇ ਹੋਣਗੇ ਕਿਤੇ ਨਾ ਕਿਤੇ ਗੱਲ ਦੇਖੋ ਇਨਕ੍ਰੀਸ਼ਨ ਹੋਈ ਹੋਊਗੀ ਉਹਨਾਂ ਨੂੰ ਤੇ ਉਹ ਅਸੀਂ ਸਾਰੀ ਇਨਵੈਸਟੀਗੇਟ ਕਰ ਰਹੇ ਹਾਂ ਜੇ ਇਹ ਜਾਨੀ ਦਿੱਤੀ ਜਾਏ ਕਿ ਨਹੀਂ ਕਿਸ ਤਰ੍ਹਾਂ ਇਹਨਾਂ ਨੂੰ ਪਤਾ ਲੱਗਾ ਜਾਂ ਹਾਂ ਹਾਂ ਬਿਲਕੁਲ ਅਸੀਂ ਫੜ ਲੈਣੇ ਬੰਦੇ ਜਲਦੀ ਜੀ ਜਿਹੜੇ ਮੁਲਾਜ਼ਮ ਚੱਕੀਓਂ ਸਰੂਨਾਂ ਦੀ ਕੇਸ ਕਮਿਸ਼ਨ ਨੇ ਕੀ ਹਾਲ ਹੈ ਠੀਕ ਹੈ ਠੀਕ ਹੈ ਬਰ ਉਹ ਅਗੇਰੇ ਲਾਜ ਆ ਬਟ ਠੀਕ ਹੈ ਸਰ ਸੁਗਰਾਜ ਤੁਸੀਂ ਦੱਸਿਆ ਕਾਫੀ ਨੋਟੋਰੀਅਸ ਬੰਦਾ ਸੀਗਾ ਇੰਨੇ ਹੋ ਰਹੇ ਕੋਈ ਵਾਰ ਤਾਂ ਕਿੰਦੀਆਂ ਲੱਗਾ ਪਤਾ ਹਾਂ ਚਾਰਕ ਮੁਕਦਮੇ ਆ ਤਰਨਤਨ ਪੁਲਿਸ ਨਾਲ ਸੀ ਸੰਪਰਕ ਕੀਤਾ ਸੀ ਉਹ ਕਹਿੰਦੇ ਕਾਫੀ ਡੈਸਪਰੇਟ ਬੰਦਾ ਸੀਗਾ ਔਰ ਰਾਜ ਸਰਪੰਚ ਦੇ ਕੇਸ ਦੇ ਵਿੱਚ ਮੇਨ ਰੋਲ ਇਹਦਾ ਹੀ ਰਿਹਾ ਸੀ ਜਿਹਨੂੰ ਪੈਸਾ ਪੂਸਾ ਦਿੱਤਾ ਸੀ ਕਰਕੇ ਹਜੀ ਦੇਖੋ ਪੈਸਾ ਤਾਂ ਉਹ ਸਾਡਾ ਫਾਈਨੈਂਸ਼ੀਅਲ ਐਂਗਲ ਅਸੀਂ ਇਹਨਾਂ ਦਾ ਸਾਰਾ ਆ ਗਿਆ ਸਾਡੇ ਕੋਲ ਤੇ ਵਰਕ ਕਰ ਰਹੇ ਹਾਂ ਉਹਦੇ ਸੁਗਰਾਜ ਦੇ ਕਿੰਨੇ ਬਰਚੇ ਨੇ ਪਹਿਲੇ ਇਸ ਤੋਂ ਵੱਧ ਚਾਰ ਹੈਗੇ ਜੀ ਹਾਂ ਜੀ ਇਹ ਜਿਹੜਾ ਚੁਕੇ ਨਾ ਇਹ ਅੰਦਰ ਬਤਾ ਕੇ ਜਿਹੜੇ ਰਿਕੀ ਕੀਤੀ ਉਹ ਫੌਂਡ ਸੀ ਉਹਦਾ ਵੀ ਲੱਗਿਆ ਹੋਇਆ ਹੈ ਜੀ ਅਸੀਂ ਉਹ ਟਰੈਕ ਕਰ ਰਹੇ ਹਾਂ ਬੜੀ ਜਲਦੀ ਉਹ ਵੀ ਕਰ ਦਾਂਗੇ ਜਦੋਂ ਇਹ ਫੜ ਲੇ ਉਹ ਵੀ ਫੜ ਲਾਂਗੇ ਇਹ ਜਿਸ ਤਰੀਕੇ ਨਾਲ ਬਹੁਤ ਹਾਈਲਾਈਟ ਹੋ ਰਹੀ ਚਲਾ ਕਾਫੀ ਬੀਤੇ ਨੇ ਇਹ ਇਸ਼ੂ ਕੀ ਸਮੇਂ ਤੋਂ ਕਿ ਕਿ ਭਾਗ ਵੀ ਲੋਕਾਂ ਲਈ ਜੁੜੇ ਜਾਂਦੇ ਨਹੀਂ ਦੇਖੋ ਇਹ ਮੋਡਿਊਲ ਤਾਂ ਅਸੀਂ ਟੋਟਲੀ ਬੱਸ ਕਰ ਦਿੱਤਾ ਮੈਂ ਤਾਂ ਲੋਕਾਂ ਨੂੰ ਹਮੇਸ਼ਾ ਅਪੀਲ ਕਰਦਾ ਹੀ ਹਾਂ ਤੁਹਾਨੂੰ ਵੀ ਵੀ ਇਹ ਝੂਠੇ ਲਾਰੇਾਂ ਚ ਨਾ ਲੱਗੋ ਇਹਨਾਂ ਦੇ ਨਾਲ ਇਹ ਤੁਹਾਨੂੰ ਬਿਕਾਵੇ ਵਿੱਚ ਲੈ ਕੇ ਤੇ ਮਿਸਯੂਜ਼ ਕਰਕੇ ਵਰਤ ਕੇ ਮੁੜ ਕੇ ਕੋਈ ਬਾਤ ਨਹੀਂ ਪੁੱਛਦਾ ਥੈਂਕ ਯੂ ਸਰ ਉਹ ਹਜੇ ਕੀ ਚੱਲ ਰਹੀ ਹੈ ਜੀ ਇਨਵੈਸਟੀਗੇਸ਼ਨ ਠੀਕ ਹੈ ਸਰ ਕੋਈ ਉਹਦੇ ਕੋਲ ਜੋ ਪਿਸਤਲ ਕੋਈ ਤੇ ਕਾਹ ਵੀ ਕਿ ਨਹੀਂ ਜੇ ਉੱਪਰ ਛੱਟ ਕੇ ਕਿਵੇਂ ਗੋਲੀ ਚੱਲੀ ਜੀ ਜਦੋਂ ਸਕਫਲ ਹੋ ਗਈ ਨਾ ਜੀ ਆਪਸ ਵਿੱਚ ਉਹ ਰਿਸ ਨੂੰ ਹੱਥ ਪਾ ਲਿਆ ਤੇ ਉਹ ਨਾਲ ਸਕਫਲ ਗੁੱਥਮ ਗੁੱਥੀ ਹੋਣ ਲੱਗੇ ਉਦੋਂ ਗੋਲੀ ਚੱਲੀ ਹੈ ਠੀਕ ਹੈ ਸਰ ਗੋਲੀ ਸੁਗਰਾਏ ਤੇ ਲੱਗੀ ਕਿੱਥੇ ਜੀ ਮੈਕ ਦੇ ਉੱਤੇ ਜੀ ਠੀਕ ਹੈ ਸਰ ਸੁਖਰਾਜ ਜਿਹੜਾ ਮੇਨ ਜਿਹਨੇ ਹੈਡ ਇੰਜਰੀ ਕੀਤੀ ਸੀ ਉਹ ਹੈ ਸੁਖਰਾਜ ਉਹੀ ਹੈ ਜੀ ਮੇਨ ਸਰ ਜਿਹੜਾ ਮਰਡਰ ਦਾ ਅਕਿਊਜ਼ਡ ਹੈ